ਨਾ ਕਿਹੜੇ ਚੋਂ?
ਇਹਦਾ ਕੋਈ ਸੰਦ ਹੀ ਨਹੀਂ ਹੈਗਾ।
ਆ ਇੱਥੇ ਰੱਖ। ਉਹਦੀ ਹੱਸਦਾ ਇਹ। ਲਓ ਜੀ, ਤਿੰਨਾਂ ਦੇ ਹੋ ਗਏ ਕਾਲੇ ਖੱਟੇ ਇਹਨਾਂ ਦੇ ਗੋਲੇ। ਕਹਿੰਦਾ ਗੁਰਦੀਪ ਚੀਰਾ ਨਿਕਲ ਜੋ ਕਿਤੇ ਦੇ।
ਫੁੱਟਬਾਲ ਬਣਾਇਆ ਨਾ।
ਹਾਂ, ਫੁੱਟਬਾਲ ਦੀ ਸ਼ੇਪ ਬਣਾਈ ਹੋਈ ਹੈ। ਮੌਸਮ ਯਾਰ ਖਰਾਬ ਹੋਈ ਜਾਂਦਾ ਮੰਗਰਾ, ਦੇਖੋ ਹਨੇਰੀ ਚੜ੍ਹਦੀ ਹੁੰਦੀ ਆ ਪੂਰੀ। ਮੈਨੂੰ ਤਾਂ ਲੱਗਦਾ ਇੱਥੋਂ ਤੁਰਨਾ ਪਊਗਾ ਆਪਾਂ ਨੂੰ। ਮੌਸਮ ਦੇਖੋ ਯਾਰ ਕਿੰਨਾ ਜ਼ਿਆਦਾ ਖਰਾਬ ਹੋ ਗਿਆ ਤੇ ਬਹੁਤ ਹੀ ਜ਼ਿਆਦਾ ਰਹਿਣਾ ਲੱਗਦਾ ਵੀ ਬਾਰਿਸ਼ ਨਾ ਆ ਜੇ ਕਿਤੇ। ਹੁਣ ਫਟਾਫਟ ਇੱਥੋਂ ਨਿਕਲਦੇ ਕੇ ਨਾ। ਹੁਣ ਤਾਂ ਤੁਹਾਨੂੰ ਚੈੱਕ ਕਰਵਾਉਣਾ ਯਾਰ, ਕੀ ਬਾਤ ਹੈ, ਆਲ ਓਵਰ ਪਨੀਰ ਹੀ ਆ ਪੂਰਾ। Hello guys, welcome back to my channel. I hope ਸਾਰੇ ਘੈਂਟ ਹੋਵੋਗੇ ਜੀ। ਤੇ ਅੱਜ ਆਏ ਜੀ ਆਪਾਂ ਪਾਰਕ ਦੇ ਵਿੱਚ। ਜਵਾਕ ਛੁੱਟੀਆਂ ਕਰਕੇ ਅੱਜ ਕਹਿੰਦੇ ਘੁੰਮਣ ਜਾਣਾਗਾ ਬਾਹਰ ਪਾਰਕ ਦੇ ਵਿੱਚ। ਤੇ ਥੋੜਾ ਜਿਹਾ ਰਸ਼ ਘੱਟ ਹੈਗਾ ਅੱਜ ਪਾਰਕ ਦੇ ਵਿੱਚ। ਸੰਡੇ ਨੂੰ ਥੋੜਾ ਜ਼ਿਆਦਾ ਹੁੰਦਾ ਹੈਗਾ ਇੱਥੇ, ਸੰਡੇ ਨੂੰ ਥੋੜਾ ਨਾ ਰਸ਼ ਜ਼ਿਆਦਾ ਹੁੰਦਾ ਹੈਗਾ। ਤੇ ਬੱਚੇ ਪੈ ਗਏ ਝੂਲਿਆਂ ਨੂੰ ਟੁੱਟ ਕੇ। ਹੁਣ ਆਪਾਂ ਦਿਖਾਉਂਦੇ ਤੁਹਾਨੂੰ ਬੱਚਿਆਂ ਦਾ ਮਾਹੌਲ ਜਿਹੜੇ ਛੁੱਟੀਆਂ ਮਨਾਉਣ ਦੇ ਲਈ ਆਏ ਹੋਏ ਨੇ। ਵੀ ਪੂਰਾ ਘੈਂਟ ਹੋਇਆ ਪਿਆ ਹੈਗਾ, ਕੀ ਬਾਤ ਹੈ।
ਦੁੱਧ ਪਵਾ ਕੇ ਰੱਖ ਲਿਓ, ਅਸੀਂ ਤੁਹਾਡੇ ਹੀ ਫੜ ਕੇ ਲੈ ਜਾਂਗੇ।
ਚਲੇ ਗਿਆ ਗੁਰਦੀਪ ਵਰਗੇ ਸਾਹਮਣੇ।
ਹਾਂ, ਹੁਣੀ ਪਵਾ ਲਿਓ ਬਸ, ਉਹਨਾਂ ਨੇ ਧਾਰਾਂ ਕੱਢੀਆਂ ਪਈਆਂ ਹੋਣਗੀਆਂ। ਠੀਕ ਹੈ।
ਪਾਰਕ ਤੁਸੀਂ ਪਹਿਲਾਂ ਵੀ ਦੇਖਿਆ ਸੀ ਆਪਣੇ ਪਿਛਲੇ ਬਲੌਗ ਦੇ ਵਿੱਚ, ਤੇ ਹੁਣ ਦੁਬਾਰਾ ਤੁਹਾਨੂੰ ਫੇਰ ਵਿਖਾ ਰਹੇ ਹਾਂਗੇ। ਬੱਚੇ ਕਹਿੰਦੇ ਅੱਜ ਫੇਰ ਘੁੰਮ ਕੇ ਆਉਣਾ। ਮੈਂ ਕਿਹਾ ਚੱਲ ਸੰਡੇ ਚੱਲਾਂਗੇ, ਇਹ ਕਹਿੰਦੇ ਅੱਜ ਹੀ ਘੁੰਮ ਕੇ ਜਾਣਾਗਾ, ਸੰਡੇ ਨੂੰ ਦੁਬਾਰਾ ਫੇਰ ਆ ਜਾਂਗੇ। ਬੱਚਿਆਂ ਨੂੰ ਹੁੰਦੀ ਹੈ ਛੁੱਟੀਆਂ ਕਰਕੇ ਹਨਾ। ਉਹ ਲੱਗੇ ਝੂਟਣ।
ਇੱਥੇ ਚੜ੍ਹਦੇ ਹੈਗੇ।
ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਬੱਚਿਆਂ ਦੀ ਵੀ ਆਪਣੀ ਜ਼ਿੰਦਗੀ ਹੁੰਦੀ ਹੈ ਹਨਾ ਯਾਰ। ਜਦੋਂ ਆਪਾਂ ਹੁੰਦੇ ਹੋਵਾਂਗੇ ਛੋਟੇ ਛੋਟੇ ਹਨਾ ਅਮਨ, ਉਦੋਂ ਵੀ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਵੀ ਝੂਲੇ ਝੂਟੇ ਜਾ ਕੇ ਹਨਾ। ਕਿੰਨੇ ਖੁਸ਼ ਹੋ ਗਏ ਇੱਥੇ ਆ ਕੇ। ਆਪਾਂ ਨੂੰ ਕਿਵੇਂ ਜਿਹਾ ਫੀਲ ਹੋ ਰਿਹਾ ਵੀ ਕਰਨ ਕੀ ਲੱਗ ਗਏ।
ਓਏ ਵਿੱਚ ਦੀ
ਚੀਜ਼ਾਂ ਨਿਕਲ ਜੋ ਕਿਤੇ ਦੇ।
ਫੁੱਟਬਾਲ ਬਣਾਇਆ ਨਾ।
ਹਾਂ, ਫੁੱਟਬਾਲ ਦੀ ਸ਼ੇਪ ਬਣਾਈ ਹੋਈ ਹੈ। ਬੱਸਾਂ ਚੜਨ ਵਾਸਤੇ ਹੀ ਹੁੰਦਾ ਪੁੱਤ ਇਹ।
ਮੌਸਮ ਯਾਰ ਖਰਾਬ ਹੋਈ ਜਾਂਦਾ ਮੰਗਰਾ, ਦੇਖੋ ਹਨੇਰੀ ਚੜ੍ਹਦੀ ਹੁੰਦੀ ਆ ਪੂਰੀ। ਮੈਨੂੰ ਤਾਂ ਲੱਗਦਾ ਇੱਥੋਂ ਤੁਰਨਾ ਪਊਗਾ ਆਪਾਂ ਨੂੰ। ਉਹ ਕਾਲਾ ਕਾਲਾ ਬੱਦਲ ਚੜ੍ਹਿਆ ਹੁੰਦਾ ਪਿੱਛੇ ਤੋਂ ਆਪਣੇ ਹਨਾ, ਬੈਕਗਰਾਉਂਡ ਤੋਂ। ਸਿੰਮੂ ਲਮਕਣੀ ਨਾ ਤੇਥੋਂ ਥੱਲੇ ਡੇ ਪਏ ਚਿੱਕੜ ਦੇ ਵਿੱਚ, ਧਿਆਨ ਨਾਲ। ਗੁਰਦੀਪ ਚੜਾਊਗਾ ਹੁਣ। ਇਹ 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 ਆਹਾ।
ਇੰਨਾ ਵੀ ਲੜਾਈ ਨਹੀਂ ਕੱਢਿਆ ਜਾਂਦਾ।
ਖੁਸ਼ੀ, ਪੂਰਾ ਘੁੰਮ, ਪੂਰਾ ਘੁੰਮ, ਹਾਂ ਪੂਰਾ ਘੁੰਮ, ਦੇਖਦੇ ਆਪਾਂ ਘੁੰਮਦੇ ਕਿ ਨਾ। ਚੱਲ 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 ਚੱਲ। ਓਕੇ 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 ਓਕੇ, ਜਮਾ ਇੱਥੇ ਰੱਖ, ਇਹ ਇੱਥੇ ਰੱਖ।
ਜਿਵੇਂ ਬਾਦਲ ਲਾ ਕੇ ਹੁੰਦੇ ਆ।
ਨੇਰੀ ਚੱਲ ਪਿਆ ਪੂਰੀ ਯਾਰ, ਆ ਬੱਦਲ ਚੜ੍ਹ ਕੇ ਆ ਗਿਆ ਪੂਰਾ ਸਾਈਡ ਤੋਂ ਵੀ। ਆਮਣਾ ਆਪਦਾ ਹੋ ਜਾ ਕੇ ਬਹਿ ਗਏ ਉੱਧਰਲੇ ਪਾਸੇ। ਲੈ ਇੱਥੇ ਆ ਕੇ ਵੀ ਮੋਬਾਈਲ ਨਹੀਂ ਛੱਡਦੇ ਹੈਗੇ। ਇੱਧਰ ਸਾਈਡ ਕ੍ਰਿਕਟ ਚੱਲ ਰਹੀ ਹੈਗੀ, ਕਿਆ ਬਾਤ ਹੈ। ਤਿੰਨ ਤਿੰਨ ਚਾਰ ਚਾਰ ਪਿੱਚਾਂ ਲੱਗੀਆਂ ਹੋਈਆਂ ਨੇ ਗਰਾਊਂਡ ਦੇ ਵਿੱਚ। ਇੱਧਰ ਲੱਗੇ ਹੋਏ ਨੇ 1 2 3, ਤਿੰਨ ਪਿੱਚਾਂ ਲਾ ਰੱਖੇ ਨੇ ਗਰਾਊਂਡ ਦੇ ਵਿੱਚ। ਇਹ ਸੱਟ ਨਾ ਖਾ ਲਿਓ ਗੁਰਦੀਪ, ਹੌਲੀ ਦੇ ਚੱਕਿਆ ਕਰਤਾ ਉਹਨੂੰ। ਸੱਟ ਨਾ ਖਾ ਲਿਓ ਪੁੱਤ, ਧਿਆਨ ਨਾਲ। ਹੈਂ?
ਪਿੱਛੇ ਇਹ ਝੂਲਾ ਲੱਗਿਆ ਹੋਇਆ।
ਕਿਹੜਾ ਉਰੇ ਕਿਹੜਾ ਲੱਗਿਆ ਹੋਇਆ ਸੀਗਾ?
ਉਹ ਗੋਲ ਘੁੰਮਣ ਵਾਲਾ।
ਅੱਛਾ ਅੱਛਾ, ਹਾਂ ਜਿਹੜਾ ਘੁੰਮਦਾ ਸੀ ਗੋਲ ਜਾਣ।
ਉੱਤੀ ਦੇ ਆਣਾ ਹੁੰਦਾ ਸੀ ਵੱਧ।
ਅੱਛਾ, ਹਵਾ ਲੱਗਦੀ ਆ ਯਾਰ। ਆ ਝੂਲਾ ਕਿੰਨਾ ਸੋਹਣਾ ਬਣਾਇਆ ਹੋਇਆ ਯਾਰ। ਥੱਲੇ ਬੱਤਕਾਂ ਦੀ ਸ਼ੇਪ, ਵਿਚਾਲੇ ਹਿਰਨ ਬਣਾਏ ਹੋਣੇ ਖਰਗੋਸ਼, ਤੇ ਸਾਈਡ ਤੇ ਮੋਰ ਦੀ ਸ਼ੇਪ ਦਿੱਤੀ ਹੋਈ ਹੈ। ਪੂਰਾ ਘੈਂਟ ਆ ਯਾਰ। ਪਾਰਕ ਵੀ ਬਹੁਤ ਜ਼ਿਆਦਾ ਵੱਡਾ, ਬਹੁਤ ਹੀ ਜ਼ਿਆਦਾ ਵੱਡਾ ਹੈ। ਯਾਨੀ ਕਿ ਵਿਊ ਇਹਦਾ ਪੂਰਾ ਆਪਣੇ ਨਾ ਕੈਮਰੇ ਦੇ ਵਿੱਚ ਆਉਂਦਾ ਨਹੀਂ ਹੈਗਾ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਇੰਸਟਾਗ੍ਰਾਮ ਲਈ ਰੀਲਾਂ ਬਣ ਰਹੀਆਂ ਨੇ ਨਾਲ ਨਾਲ। ਇਧਰੋਂ ਬੱਦਲ ਵੀ ਚੜ੍ਹ ਕੇ ਆ ਗਿਆ ਕਾਲਾ ਕਾਲਾ। ਕਿਆ ਬਾਤ ਹੈ, ਸਿਰਾ ਕੀਤਾ ਪਿਆ ਮੌਸਮ ਵੀ ਪੂਰਾ ਯਾਰ। ਮੀਂਹ ਵਾਲਾ ਬਣ ਗਿਆ ਮਾਹੌਲ। ਦੇਖੋ ਪਿੱਛੇ ਬੱਦਲ ਯਾਰ, ਕਿਆ ਬਾਤ ਹੈ। ਅੱਜ ਤਾਂ ਫੁੱਲ ਕੰਮ ਐਡਵੈਂਚਰ ਹੋ ਗਿਆ, ਜਿੰਨਾ ਸੋਚਿਆ ਸੀ ਉਦੋਂ ਵੀ ਜ਼ਿਆਦਾ ਹੋ ਗਿਆ ਕਿ ਨਹੀਂ ਅਮਨ?
ਇਹੋ ਜਿਹਾ ਮੌਸਮ ਕਰੀ ਰੱਖਦਾ ਰੱਬ, ਛੁੱਟੀਆਂ ਛੁੱਟੀਆਂ ਚ ਤਾਂ ਘੁੰਮਣ ਜਾਣਾ ਸੀ ਜ਼ਰੂਰ ਕਿਸੇ ਨਾ ਕਿਸੇ ਪਾਸੇ।
ਫਿਰ ਮੇਰੀ ਜੇਬ ਵੀ ਤਾਂ ਦੇਖਣੀ ਸੀ।
ਜਾਇਆ ਵੀ ਨਹੀਂ ਗਿਆ।
ਮੇਰੀ ਜੇਬ ਵੀ ਦੇਖ ਦੇ ਨਾ, ਸ਼ੁਕਰ ਆ ਪ੍ਰਮਾਤਮਾ ਨੇ ਤੇ ਮੇਰੇ ਤੇ ਮਿਹਰ ਕੀਤੀ।
ਜੇਬ ਤਾਂ ਭਰੀ ਹੋਈ, ਤੁਸੀਂ ਤਾਂ ATM ਆ ਨਾ ਸਾਡਾ।
ਹਾਂ, ਮੈਂ ਤਾਂ ATM ਹੈਗੀ ਹੈਗਾ, ਕਮਾਉਣੇ ਬਹੁਤ ਔਖੇ ਨੇ।
ਗਰਮੀ ਦੀਆਂ ਛੁੱਟੀਆਂ ਵੀ ਲੰਘ ਗਈਆਂ।
ਹਾਂ, ਚਲੋ ਫਿਰ ਘੁੰਮਿਆ ਮੈਂ ਕਿਤੇ। ਤੇ ਬੱਦਲ ਹੋ ਗਏ ਨੇ ਪੂਰੇ ਜਾਂ ਠੰਡੀ ਠੰਡੀ ਹਵਾ ਆਉਣ ਲੱਗ ਗਈ। ਹਨੇਰੀ ਵੀ ਪੂਰੀ ਚੱਲ ਰਹੀ ਹੈਗੀ,
ਕਿੰਨਾ ਵਧੀਆ ਮੌਸਮ।
ਹਨੇਰੀ ਫੁੱਲ ਚੱਲ ਰਹੀ ਹੈਗੀ ਤੇ ਲੱਗਦਾ ਹੁਣ ਬਾਰਿਸ਼ ਆਊਗੀ। ਇੱਥੇ ਯਾਰ ਯੋਗਾ ਵੀ ਕਰਵਾਇਆ ਜਾਂਦਾ ਜੇ ਕਿਸੇ ਨੇ ਕਰਨਾ ਹੋਵੇ, 5 ਵਜੇ ਤੋਂ ਲੈ ਕੇ 6 ਵਜੇ ਤੱਕ। ਇਹ ਆ ਸ਼ਹੀਦ ਭਗਤ ਸਿੰਘ ਪਾਰਕ ਆਪਣੇ ਬਰਨਾਲੇ ਦਾ, ਤੇ ਮੈਨੂੰ ਵੀ ਨਹੀਂ ਸੀ ਪਤਾ ਇੱਥੇ ਯੋਗਾ ਕਰਵਾਇਆ ਜਾਂਦਾ ਗਾ। 5 ਵਜੇ ਤੋਂ ਲੈ ਕੇ 6 ਵਜੇ ਤੱਕ ਇਸੇ ਜਗ੍ਹਾ ਤੇ ਕਰਵਾਇਆ ਜਾਂਦਾ ਯੋਗਾ ਸੁਬਾਹ। ਪੂਰੀ ਹਨੇਰੀ ਚੱਲ ਪਈ ਯਾਰ, ਆਹਾ ਹਾ, ਪੂਰਾ ਘੈਂਟ ਮੌਸਮ ਹੋ ਗਿਆ। ਆਪਾਂ ਇਹਨਾਂ ਕੋਲੋਂ ਪੁੱਛ ਕੇ ਦੇਖਦੇ ਹਾਂ ਕਿ ਆਪਾਂ ਹੁਣ ਘਰੇ ਚੱਲੀਏ, ਤੇ ਦੇਖਦੇ ਇਹਨਾਂ ਦਾ ਜਵਾਬ ਇਹੀ ਹੋਊ ਕਿ ਅਸੀਂ ਜਾਣਾ ਨਹੀਂ ਸ਼ਾਇਦ। ਓ ਸਿੰਮੂ ਚੱਲੀਏ, ਚੱਲੀਏ 2 ਮਿੰਟ ਚੱਲੀਏ। ਗੁਰਦੀਪ ਕਿਉਂ? ਆਓ ਚੱਲਦੇ ਆਂ,
ਮੈਨੂੰ ਪਹਿਲਾਂ ਪਤਾ ਸੀ ਇਹਨਾਂ ਨੂੰ ਜੇ ਲੈ ਗਏ ਇਹਨਾਂ ਨੇ ਫਿਰ ਨਿਕਲਣਾ ਨਹੀਂ ਛੇਤੀ।
ਆਓ ਚੱਲੀਏ,
ਮੈਂ ਦੁਬਾਰਾ ਲੈ ਕੇ ਨਹੀਂ ਆਇਆ ਕਰਨਾ ਤੁਹਾਨੂੰ।
ਚੱਲੀਏ ਖੁਸ਼ੀ।
ਜੇ ਤਾਂ ਦੁਬਾਰਾ ਆਉਣਾ ਤਾਂ ਆ ਜਾਓ ਛੇਤੀ।
ਸੂੰਛ ਕਿਆ ਖੇਡਦੇ ਲੱਗਦਾ ਹਨਾ ਇਹ। ਆਓ ਦੇ ਸੂੰਛ ਕਿਆ ਖੇਡਦੇ ਨੇ, ਸੂੰਛ ਕਿਆ ਖੇਡ। ਖੁਸ਼ੀ ਦਾਈਆਂ ਤੇਰੇ ਜੰਮੇ।
ਓਹੋ, ਸੈਂਡਲ ਕਿੰਨੇ ਗੰਦੇ ਕਰ ਲਏ, ਕੱਪੜੇ ਵੀ ਖਰਾਬ ਹੋ ਗਏ ਸਾਰੇ ਖੁਸ਼ੀ।
ਖੁਸ਼ੀ ਕੱਪੜੇ ਖਰਾਬ ਹੋ ਗਏ ਪੁੱਤ ਤੇ ਥੋੜੇ ਥੋੜੇ। ਪੂਰੀ ਜੱਦੋ ਜਹਿਦ ਦੇ ਨਾਲ ਜਵਾਕਾਂ ਨੂੰ ਇਕੱਠੇ ਕਰ ਰਹੇ ਆ ਹੁਣ। ਇੱਕ ਦੀ ਤਾਂ ਬਾਂਹ ਫੜ ਲਈ, ਦੂਜੇ ਫਰਾਰ ਨੇ ਹਲੇ। ਕਿੱਧਰ ਭੱਜ ਗਏ ਉਹ? ਉਹ ਭੱਜ ਗਏ। ਆਇਓ ਭੱਜਾ ਵੋ ਕਿਹੜਾ ਸਿੰਮੂ ਭੱਜਾ ਪੁੱਤ, ਆਇਓ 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 ਭੱਜਾ ਵੋ। ਗੁਰਦੀਪ ਕਿੱਧਰ ਭੱਜ ਗਿਆ?
ਆਖਰੀ ਝੂਟਾ, ਆਖਰੀ ਝੂਟਾ ਕਰਦੇ ਨੇ, 5 ਮਿੰਟ ਲਵਾ ਦੇ।
ਲੋਕ ਨਹੀਂ, ਆਇਓ ਭੱਜਾ ਵੋ ਕਿਹੜਾ, ਫਟਾਫਟ ਆਇਓ। ਮੌਸਮ ਦੇਖੋ ਯਾਰ ਕਿੰਨਾ ਜ਼ਿਆਦਾ ਖਰਾਬ ਹੋ ਗਿਆ ਤੇ ਬਹੁਤ ਹੀ ਜ਼ਿਆਦਾ ਰਹਿਣਾ ਲੱਗਦਾ ਵੀ ਬਾਰਿਸ਼ ਨਾ ਆ ਜਾਏ ਕਿਤੇ। ਹੁਣ ਫਟਾਫਟ ਇੱਥੋਂ ਨਿਕਲਦੇ ਕੇ ਨਾ। ਆਇਓ ਪੁੱਤ, ਆਇਓ ਕਿਹਨਾਂ ਦਾ ਇਕੱਠੇ ਕਰਨੇ ਬਹੁਤ ਔਖੇ ਨੇ। ਆਜੋ ਆਜੋ।
I am a rider, bro.
ਉਹ
ਓਏ ਚੱਲੋ ਹੁਣ।
ਘੁੰਮਣ ਤੋਂ ਬਾਅਦ ਇੱਥੇ ਆ ਕੇ ਲਵਾਏ ਗੋਲੇ।
ਤਿੰਨ ਲਵਾਉਣੇ ਆ।
ਤਿੰਨ ਬਹੁਤ ਨਾ ਗੁਰਦੀਪ,
ਮੰਮੀ ਨੇ ਖਾਣਾ
ਤਿੰਨ ਲਾ ਦੇ।
ਅੱਧ ਪਵਾ ਦੀ।
ਕਿਹੜਾ?
ਕਾਲਾ ਕੱਟਾ।
ਕਾਲਾ ਖੱਟਾ, ਕਾਲਾ ਖੱਟਾ ਲਾ ਦੀ ਭਰਾ ਯਾਰ,
ਕਾਲਾ ਕੱਟਾ।
ਕਾਲਾ ਖੱਟਾ।
ਤੂੰ ਆਈ ਕਰਤਾ ਸੀਗਾ। ਰੈੱਡ ਕੱਟਾ, ਲਾਲ ਕੱਟਾ, ਇਹ ਪੀਲਾ ਕੱਟਾ, ਆ ਕਿੰਨਾ ਹਰਾ ਕੱਟਾ, ਹਰਾ ਕੱਟਾ, ਹਰਾ ਕੱਟਾ, ਕਾਲਾ ਤਿੰਨ ਰੰਗ। ਆ ਕਾਲਾ ਕੱਟਾ, ਆ।
ਬਾਹਰ ਦਾ ਬਣਾ ਨਾ ਪੜਾ ਪੜਾ ਨਾ।
ਲਓ ਜੀ, ਤਿੰਨਾਂ ਦੇ ਹੋ ਗਏ ਕਾਲੇ ਖੱਟੇ ਇਹਨਾਂ ਦੇ ਗੋਲੇ। ਕਹਿੰਦਾ ਗੁਰਦੀਪ, ਇਹ ਵੀ ਸਮਾਂ ਸਮਾਂ ਹੁੰਦਾ ਗੁਰਦੀਪ ਖਾਣ ਦਾ। ਸਾਡਾ ਜੀ ਨਹੀਂ ਕਰਦਾ, ਸਾਡੀ ਉਮਰ 'ਚ ਅਸੀਂ ਵੀ ਖਾਂਦੇ ਹੁੰਦੇ ਸੀਗੇ, ਪਰ ਹੁਣ ਜੀ ਨਹੀਂ ਕਰਦਾ ਸਾਡਾ। ਆਪਾਂ ਕਰਵਾਈ ਸੀਗੀ ਜੀ ਬੇਲਪੂਰੀ ਯਾਰ, ਪੂਰਾ ਘੈਂਟ ਕੰਮ ਸੀਗਾ ਬੇਲਪੂਰੀ ਦਾ। ਬਾਈ ਕੋਲ ਲੈਤੀ ਸੀਗੀ ਆਪਾਂ, ਬਹੁਤ ਘੈਂਟ ਸੀ ਬੇਲਪੂਰੀ ਯਾਰ। ਆਇਆ ਭੱਜਿਆ ਕੇਰਾਂ। ਲਓ ਜੀ, ਪਹੁੰਚ ਗਏ ਆਪਾਂ ਇਟਾਲੀਅਨ ਮਾਸਟਰਾਂ ਦੇ।
ਆ ਦੇਖੀ, ਚੱਲਦੀ ਸਕੂਟਰੀ ਤੋਂ ਛਾਲ ਮਾਰ।
ਲਓ ਜੀ, ਬਾਹਰ ਹੋ ਗਿਆ ਮੌਸਮ ਪੂਰਾ ਖਰਾਬ ਤੇ ਹੁਣ ਆਪਾਂ ਆਏ ਜੀ ਬਰਗਰ 13 ਵਾਲਿਆਂ ਦੇ, ਯਾਨੀ ਕਿ B13 ਵਾਲਿਆਂ ਦੇ, ਤੇ ਖਾ ਪੀ ਕੇ ਇੱਥੋਂ ਚੱਲਦੇ ਆ ਨਾ। ਇੱਕ ਤਾਂ ਆਪਾਂ ਕੌਫੀ ਕਰਵਾਈ ਹੈ, ਕੋਲਡ ਡਰਿੰਕ ਕਰਵਾਈ ਆ, ਫਰੈਂਚਾਈਜ਼ ਕਰਵਾਇਆ ਤੇ ਇੱਕ ਕਰਵਾਇਆ ਸੈਂਡਵਿਚ ਆਪਾਂ। ਤੇ ਖਾ ਪੀ ਕੇ ਹੁਣ ਆਪਾਂ ਚੱਲਦੇ ਆਂਗੇ। ਤੇ ਬਾਈ ਸਿੱਧੂ ਮੂਸੇਵਾਲਾ ਉਧਰ ਲਿਖਿਆ ਹੋਇਆ ਆਈ ਲਵ ਬਰਨਾਲਾ। ਤੁਹਾਨੂੰ ਆਪਾਂ ਅੰਦਰਲੀ ਲੋਕੇਸ਼ਨ ਦਿਖਾਉਣਾ ਥੋੜੀ, ਇਹਨਾਂ ਲੋਕੇਸ਼ਨ ਨਾ ਹੁਣ ਚੇਂਜ ਕਰਦੇ ਆ, ਪਹਿਲਾਂ ਨਾਲੋਂ ਥੋੜੀ ਲੋਕੇਸ਼ਨ ਚੇਂਜ ਹੋ ਗਈ ਥੋੜੀ ਜਿਹੀ, ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ।
ਪਹਿਲਾਂ ਸਿੱਧੂ ਮੂਸੇਵਾਲੇ ਦਾ ਬਰਥਡੇ ਸੀ, ਕੇਕ ਖਵਾਇਆ ਉਹਨੂੰ।
ਹਾਂ,
ਜਨਮ ਦਿਨ ਮਨਾਇਆ ਹੋਣਾ।
ਸਿੱਧੂ ਮੂਸੇਵਾਲਾ ਦਾ ਜਨਮ ਦਿਨ ਮਨਾਇਆ ਹੋਣਾ ਹਨਾ ਯਾਰ। ਉਹਦੇ ਮੂੰਹ ਨੂੰ ਕੇਕ ਲੱਗਿਆ ਹੋਇਆ ਇਹਨਾਂ ਦੇ ਨੂੰ। ਹਾਂ, 11 ਤਰੀਕ ਦਾ ਬਰਥਡੇ ਸਿੱਧੂ ਮੂਸੇਵਾਲੇ ਦਾ, ਉਹਦਾ ਜਨਮ ਦਿਨ ਮਨਾਇਆ ਹੋਊਗਾ।
ਤੇ ਮਸਤੀ
ਮੈਡਮਾਂ ਦੀ ਸੈਲਫੀ ਚੱਲਦੀਆਂ ਨੇ। ਆ ਇੱਥੇ ਰੱਖ, ਇਹ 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 ਚੱਕ ਵੀ, ਆ ਇੱਥੇ ਰੱਖ। ਸਹੀ ਆ ਗਈ?
ਖੁਸ਼ੀ, ਮੂੰਹ ਖੋਲ ਕੇ ਕਹਿ ਤੈਨੂੰ ਫੋਟੋ ਖਿੱਚਦੀ।
ਕੈਸੀ ਲੱਗੀ ਏ?
ਖੁਸ਼ੀ, ਮੂੰਹ ਖੋਲ।
ਦੇਖੋ ਇਹਨਾਂ ਸੈਲਫੀਆਂ ਚੱਲ ਰਹੀਆਂ ਨੇ, ਹੌਲੀ ਹੌਲੀ ਬਣਾਵਾਂਗੇ ਵੀਡੀਓ, ਆਪਾਂ ਪਤਾ ਨਾ ਚੱਲੇ। ਗਾਣੇ ਉੱਤੇ ਵੀਡੀਓ ਬਣ ਰਹੀ ਹੈ ਕਿਸੇ ਤੇ, ਇਹਨਾਂ ਨੂੰ ਪਤਾ ਸੀ ਇਹਨਾਂ ਦੀ ਵੀਡੀਓ ਬਣਾਈ ਜਾਂਦੇ ਆ। ਵੀਡੀਓ ਦੇ ਪੂਰੇ ਧੱਕ ਪਾ ਰਹੇ ਨੇ ਜਵਾਕ ਵੀ, ਕਹਿੰਦੇ ਅਲੱਗ-ਅਲੱਗ ਲੋਕੇਸ਼ਨਾਂ ਤੇ।
ਖੁਸ਼ੀ ਫੋਨ ਨਹੀਂ।
ਲਓ ਜੀ, ਆਰਡਰ ਆਪਣਾ ਆ ਗਿਆ ਹੋਇਆ ਜਿਹੜਾ ਆਪਾਂ ਕੀਤਾ ਸੀ। ਇੱਕ ਕੱਪ ਕੌਫੀ ਕੀਤੀ ਸੀਗੀਆਂ, ਦੋ ਕੋਲਡ ਡਰਿੰਕਾਂ ਕੀਤੀਆਂ ਸੀਗੀਆਂ। ਕੋਲਡ ਡਰਿੰਕ ਦੋ ਸੀ ਗੁਰਦੀਪ ਆਪਣੇ ਕਿ ਤਿੰਨ ਸੀਗੀਆਂ? Sandwich, masala, cold coffee, cold drink ਦੋ, ਹਾਂ ਦੋ ਸੀ ਹਨਾ। ਤੇ ਟੇਸਟ ਦੇਖਦੇ ਆਪਾਂ ਕਿਦਾਂ ਦਾ। ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਯਾਰ ਹਨਾ, ਫਟਾਫਟ ਖਾਈਏ। ਉੱਥੇ ਇਹਨਾਂ ਨੇ ਤਾਂ ਗੋਲੇ ਖਾ ਲਏ ਸੀਗੇ, ਥੋੜੀ ਬਹੁਤ ਬੇਲ ਪੂਰੀ ਖਾਧੀ ਸੀਗੀ। ਤੇ ਹੁਣ ਆਪਾਂ ਖਾਂਦੇ ਹਾਂ ਜੀ ਫਰੈਂਚ ਤੇ ਸੈਂਡਵਿਚ। ਘੈਂਟ ਆ ਪੂਰੇ। ਹੂੰ ਕਦੀ ਕਦੀ ਮੰਮੀ ਨੂੰ ਬਹੁਤ ਪਸੰਦ ਆਈ ਉਹਦੇ, ਮੰਮੀ ਨੂੰ ਬਹੁਤ ਪਸੰਦ ਆਈ ਸੀਗੀ। ਜੇ ਗਰਮ ਸੀ ਉਹ ਛੱਡਤੀ ਸੀਗੀ, ਆਹ ਪੀਣ ਲੱਗ ਗਏ। ਹੁਣ ਆਪਾਂ ਕਰਦੇ ਹਾਂ ਸੈਂਡਵਿਚ ਟਰਾਈ ਯਾਰ। ਤੇ ਯਾਰ ਸਾਈਜ਼ ਚੈੱਕ ਕਰੋ ਤੁਸੀਂ ਸੈਂਡਵਿਚ ਦਾ ਕਿੰਨਾ ਯਾਰ ਹਨਾ ਯਾਰ, ਕਿੰਨਾ ਜ਼ਿਆਦਾ ਸਮਾਨ ਪਾਇਆ ਹੋਇਆ ਇਹਦੇ ਵਿੱਚ। ਹੁਣ ਯਾਰ ਕੀ ਬਾਤ ਹੈ, ਆਲ ਓਵਰ ਪਨੀਰ ਹੀ ਆ ਪੂਰਾ ਤੇ ਵਿੱਚ ਪਿਆਜ਼, ਪੂਰਾ ਸਿਰਾ ਗੱਲਬਾਤ ਕੀਤੀ ਯਾਰ, ਘੈਂਟ ਆ ਪੂਰਾ।
ਦੋ ਸਾਹਿਬ ਦੇ ਲੱਗ ਡੈਡੀ।
ਹੈਂ?
ਦੋ ਸਾਹਿਬ ਦੇ ਲੱਗ।
ਤੇ ਹੁਣ ਥੋੜਾ ਆਪਾਂ ਕੱਢਦੇ ਜੀ ਬਾਜ਼ਾਰ ਦੇ ਵਿੱਚ ਗੇੜਾ, ਕਿਉਂਕਿ ਥੋੜਾ ਘਰ ਦਾ ਜਿਹੜਾ ਸਮਾਨ ਜਿਹਾ ਲੈਣਾ ਸੀ ਹਨਾ ਯਾਰ, ਤੇ ਉਹ ਆਪਾਂ ਲੈ ਲਈਏ। ਜਿਹੜਾ ਉਹ ਲੈਣਾ ਹੋਇਆ ਅਮਨ ਲੈ ਲੂ, ਜਦੋਂ ਆਪਾਂ ਖੜਦੇ ਹਾਂ ਬਾਹਰ। ਕਿਵੇਂ ਕਰਦੇ ਜੀ ਫਿਰ? ਸਿਰਾ ਗੱਲਬਾਤ ਕਿਵੇਂ ਖੁਸ਼ੀ?
ਹੋਰ ਕੁਛ ਤਾਂ ਨਹੀਂ ਖਾਣਾ? ਹੋਰ ਕੁਛ ਖਾਣਾ?
ਹੋਰ ਤਾਂ ਕੁਝ ਖਾਣਾ?
ਨਾ।
ਢਿੱਡ ਫੁੱਲ ਹੋ ਗਿਆ?
ਪੂਰਾ ਫੁੱਲ।
ਸਿੰਮੂ ਤਾਂ ਨਹੀਂ ਖਾਣਾ ਕੁਛ?
ਅੱਜ ਵਾਸਤੇ ਤਾਂ ਢਿੱਡ ਫੁੱਲ ਆ, ਸਵੇਰੇ ਦੱਸਣਗੇ ਕੀ ਖਾਣਾ।
ਹਾਂ, ਚਲੋ ਦੱਸਣਗੇ ਕੀ ਖਾਣਾ। ਤੇ ਸਮਾਨ ਲੈਣਾ ਜੀ ਆਪਾਂ ਸਾਹਮਣੇ ਮਾਰਕੀਟ ਦੇ ਵਿੱਚ, ਹੁਣ ਉੱਥੋਂ ਵੇਖਦਾ ਕੀ ਕੁਛ ਲੈਣਾ ਇਹਨਾਂ ਨੇ।
ਜੀ ਮਾਸੀ ਨੇ ਲੱਤਾ ਪੋਚਾ ਤਾਂ ਅਸੀਂ ਲੱਤਾ ਜਿਹਨੇ ਲਾਉਣਾ।
ਲੈਣਾ ਕਿਹੜੇ ਚੋਂ?
ਇਹਦਾ ਕੋਈ ਸੰਦ ਹੀ ਨਹੀਂ ਹੈਗਾ। ਇਹਦਾ ਕੋਈ ਸੰਦ ਹੀ ਨਹੀਂ ਹੈਗਾ।
ਹੱਸਦਾ? ਹਸਾ ਕੇ ਦਿਖਾਓ।
ਹੱਸ ਹੱਸ।
ਸਪੈਸ਼ਲ ਲੈ ਕੇ ਆਈ ਆ ਖੁਸ਼ੀ ਮੈਨੂੰ, ਕਹਿੰਦੀ ਦਿਖਾ ਕੇ ਅੰਦਰ ਖੇਡਾ ਦਿਖਾ ਮੈਨੂੰ ਜਾ ਕੇ।
ਹਾਂ, ਦੇਖੋ ਹੱਸਦਾ।
ਆ ਇੱਥੇ ਰੱਖ। ਖੁਸ਼ੀ ਹੱਸਦਾ ਇਹ। ਆਇਓ ਪੁੱਤ, ਭੱਜਾ ਹੁਣ ਬਸ।
ਖੜ ਜਾ।
ਕੀ ਦੇਖਣਾ ਇੱਥੇ ਤੂੰ?
ਅਸੀਂ ਲੈ ਕੇ ਜਾਣਾ।
ਕੀ ਲੈਣਾਗਾ?
ਅਸੀਂ ਆ ਲੈਣਾ। ਅਸੀਂ ਆ ਲੈਣਾ।
ਕੀ ਹੈਗਾ ਇਹ?
ਇਹ ਇਹਦੇ ਵਿੱਚ ਪਾ ਕੇ ਨਾ ਹੋ ਬੰਦ ਹੁੰਦਾ ਐ ਕਰਨਾ।
ਸਮਾਨ ਵਗੈਰਾ ਆਪਾਂ ਖਰੀਦ ਲਿਆ ਹੋਈ, ਥੋੜੀ ਬਹੁਤੀ ਸ਼ਾਪਿੰਗ ਕਰਨੀ ਸੀ, ਉਹ ਆਪਾਂ ਕਰ ਲਈ ਹੋਈ ਹੈਗੀ। ਤੇ ਮਿਲਦੇ ਹੁਣ ਆਪਾਂ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ, take care, good bye, bye bye.
ਆ ਜਾ ਖੜ ਜਾ।